ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਬਾਤ ਕਰਾਂਗੇ ਭਾਈ ਅਮ੍ਰਿਤਪਾਲ ਸਿੰਘ, ਕੀ ਉਹਨਾਂ ਤੋਂ ਐਨਐਸਏ ਹਟ ਰਹੀ ਹੈ, ਤੇ ਗੱਲਬਾਤ ਕਰਾਂਗੇ ਕਿ ਦਲਜੀਤ ਸਿੰਘ ਕਲਸੀ ਜਿਹੜੇ ਉਹਨਾਂ ਦੇ ਨਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਕੀ ਉਹਨਾਂ ਤੋਂ ਐਨਐਸਏ ਹਟ ਰਹੀ ਹੈ, ਕੀ ਆ ਰਿਹਾਗਾ ਫੈਸਲਾ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੱਲ ਦਲਜੀਤ ਸਿੰਘ ਕਲਸੀ ਵੱਲੋਂ ਵੀ ਜਿਹੜਾ ਕੋਰਟ ਦੇ ਵਿੱਚ ਇੱਕ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਹੈ ਕਿ ਜਿਹੜਾ ਐਨਐਸਏ ਆ ਉਹ ਗਲਤ ਲੱਗਿਆਗਾ ਤੇ ਉਸ ਨੂੰ ਹਟਾਇਆ ਜਾਵੇ। ਤੁਹਾਨੂੰ ਪਤਾ ਸਾਰਿਆਂ ਨੂੰ ਕਿ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਵੱਲੋਂ ਵੀ ਜਿਹੜੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੋਈ ਆ ਕਿ ਜਿਹੜਾ ਐਨਐਸਏ ਆ ਇਹ ਹਟਾਇਆ ਜਾਵੇ, ਕਿਉਂਕਿ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੇ ਮਿਲ ਕੇ ਦੋਨਾਂ ਨੇ ਬਿਲਕੁਲ ਝੂਠ ਝੂਠ ਦਾ ਪੁਲੰਦਾ ਬਣਾ ਕੇ ਜਿਹੜਾ ਇਹ ਐਨਐਸਏ ਇਹਨਾਂ ਦੇ ਉੱਪਰ ਥੋਪਿਆ ਸੀਗਾ। ਤੇ ਜਿਹੜਾ ਦਲਜੀਤ ਸਿੰਘ ਕਲਸੀ ਉਹਨਾਂ ਦੇ ਉੱਪਰ ਜਿਵੇਂ ਜਿਹੜਾ ਐਨਐਸਏ ਲਾਇਆ, ਉਹਦੇ ਬਾਰੇ ਬੜਾ ਵੱਡਾ ਖੁਲਾਸਾ ਹੋਇਆ ਕਿ ਦਲਜੀਤ ਸਿੰਘ ਕਲਸੀ ਦੇ ਉੱਪਰ ਦੋਸ਼ ਲੱਗਿਆ ਕਿਵੇਂ ਆ। ਦੋਸਤੋ, ਦਲਜੀਤ ਸਿੰਘ ਕਲਸੀ ਦੇ ਉੱਪਰ ਸਰਕਾਰ ਨੇ ਇਸ ਆਧਾਰ ਦੇ ਉੱਪਰ ਐਨਐਸਏ ਲਾਇਆਗਾ ਕਿ ਦਲਜੀਤ ਸਿੰਘ ਕਲਸੀ ਦੇ ਦੀਪ ਸਿੱਧੂ ਦੇ ਨਾਲ ਸੰਬੰਧ ਸੀਗੇ ਤੇ ਦੀਪ ਸਿੱਧੂ ਦੇ ਨਾਲ ਇਹ ਮਿਲਦੇ ਸੀ ਤੇ ਸਟੇਜਾਂ ਸਾਂਝੀਆਂ ਕਰਦੇ ਸੀ। ਹੁਣ ਦੋਸਤੋ, ਸਵਾਲ ਇੱਥੇ ਪੈਦਾ ਹੁੰਦਾਗਾ ਕਿ ਦੀਪ ਸਿੱਧੂ ਆ ਜਿਹੜਾ, ਕੋਈ ਉਹ ਗੈਂਗਸਟਰ ਗੈਂਗਸਟਰ ਜਾਂ ਅੱਤਵਾਦੀ ਸੀਗਾ? ਕੀ ਦੀਪ ਸਿੱਧੂ ਉਹ ਤਾਂ ਸਰੇਆਮ, ਉਹਨੂੰ ਤਾਂ ਲੱਖਾਂ ਲੋਕ ਫੋਲੋ ਕਰਦੇ ਸੀ, ਲੱਖਾਂ ਲੋਕ ਮਿਲਦੇ ਸੀ, ਲੱਖਾਂ ਲੋਕ ਉਹਦੀਆਂ ਸਟੇਜਾਂ ਸਾਂਝੀਆਂ ਕਰਦੇ ਸੀਗੇ ਤੇ ਉਹਦੇ ਨਾਲ ਵਿਚਰਦੇ ਸੀਗੇ। ਕੀ ਦੀਪ ਸਿੱਧੂ ਦੇ ਨਾਲ ਵਿਚਰਨਾ, ਫਿਰ ਤਾਂ ਲੱਖਾਂ ਲੋਕਾਂ ਦੇ ਐਨਐਸਏ ਲਾਉਣਾ ਚਾਹੀਦਾ। ਦਲਜੀਤ ਕਲਸੀ ਹੈ ਜਿਹੜਾ, ਉਹ ਫਿਲਮਾਂ ਦੇ ਵਿੱਚ ਕੰਮ ਕਰਦਾ ਸੀ ਤੇ ਦੀਪ ਸਿੱਧੂ ਵੀ ਫਿਲਮਾਂ ਦੇ ਵਿੱਚ ਕੰਮ ਕਰਦਾ ਸੀਗਾ। ਆਮ ਰਿਲੇਸ਼ਨ ਨੇ, ਕੋਈ ਦੋ ਬੰਦਿਆਂ ਦਾ ਕੰਮ ਕਰਨ ਦਾ ਫੀਲਡ ਇੱਕ ਹੈ ਤੇ ਉਹਨਾਂ ਦਾ ਮਿਲਣਾ ਜੁਲਣਾ, ਇਹ ਕਿੱਡੀ ਕੁ ਇਹ ਦੋਸ਼ ਬਣ ਗਿਆ ਕਿ ਜੇਕਰ ਤੁਸੀਂ ਦੀਪ ਸਿੱਧੂ ਦੇ ਨਾਲ ਤੁਹਾਡੇ ਸੰਬੰਧ ਸੀਗੇ ਤਾਂ ਤੁਹਾਡੇ ਤੇ ਐਨਐਸਏ ਲਾਈ ਜਾਊਗੀ? ਫਿਰ ਤਾਂ ਉਹਨਾਂ ਸਾਰੇ ਲੋਕਾਂ ਤੇ ਐਨਐਸਏ ਲਾਉਣੀ ਚਾਹੀਦੀ ਆ। ਪਰ ਉਹਦਾ ਮਤਲਬ ਕੀ ਆ ਕਿ ਦੀਪ ਸਿੱਧੂ ਉਹਦਾ ਕਿਸ ਕਾਰਨ ਕਰਕੇ ਦੀਪ ਸਿੱਧੂ ਦਾ ਖੁਦ ਸਰੇਆਮ ਹੁਣ ਮਤਲਬ ਜਿਹੜਾ ਇੱਕ ਉਦੋਂ ਜੋ ਉਹਨਾਂ ਨੇ ਲਾਲ ਕਿਲੇ ਦੇ ਉੱਪਰ ਨਿਸ਼ਾਨ ਸਾਹਿਬ ਝੁਲਾਇਆ ਸੀਗਾ, ਉਸ ਗੱਲ ਨੂੰ ਲੈ ਕੇ ਉਹਨਾਂ ਤੇ ਉਦੋਂ ਕੇਸ ਪਾਇਆ ਗਿਆ ਸੀ, ਲੇਕਿਨ ਉਹ ਜ਼ਮਾਨਤ ਤੇ ਬਾਹਰ ਆ ਗਏ ਸੀਗੇ। ਕੋਈ ਇਸ ਤਰ੍ਹਾਂ ਦਾ ਕੋਈ ਹੈ ਹੀ ਨਹੀਂ ਸੀ ਕੇਸ ਜਿਹਦੇ ਬਾਰੇ ਆਪਾਂ ਇਹ ਕਹੀਏ। ਦਲਜੀਤ ਸਿੰਘ ਕਲਸੀ ਦੇ ਉੱਪਰ ਕੋਈ ਇੱਕ ਵੀ ਐਫ ਆਈ ਆਰ ਨਹੀਂ ਪਹਿਲਾਂ, ਨਾ ਦੇਸ਼ ਦੇ ਵਿੱਚ ਨਾ ਪੰਜਾਬ ਦੇ ਵਿੱਚ ਇੱਕ ਵੀ ਕੋਈ ਉਹਦੇ ਉੱਪਰ ਸਿੰਗਲ ਐਫ ਆਈ ਆਰ ਪਹਿਲਾਂ ਕੋਈ ਦਰਜ ਨਹੀਂ। ਸਿੱਧਾ ਐਨਐਸਏ ਲਾ ਦਿੱਤਾ ਗਿਆ ਔਰ ਆਧਾਰ ਬਣਾਇਆ ਗਿਆ ਕਿ ਦੀਪ ਸਿੱਧੂ ਦੇ ਨਾਲ ਉਹ ਮਿਲਦਾ ਜੁਲਦਾ ਸੀ, ਸਟੇਜਾਂ ਸਾਂਝੀਆਂ ਕਰਦਾ ਸੀ। ਹੁਣ ਦੱਸੋ ਦੋਸਤੋ, ਜਾਂ ਮਤਲਬ ਉਹਦੇ ਤੇ ਹੋਰ ਕੀ ਲਾਇਆਗਾ ਕਿ ਫੇਸਬੁੱਕ ਤੇ ਉਹਦੇ ਜਿਹੜੇ ਪੇਜ ਦੇ ਉੱਪਰ ਕਮੈਂਟ ਜਾਂ ਉਹਨੂੰ ਉਹਦੀਆਂ ਵੀਡੀਓ ਨੂੰ ਸਹੀ ਠਹਿਰਾਉਂਦਾ ਸੀਗਾ। ਤੁਸੀਂ ਖਾਲਸਾ ਜੀ ਇਹ ਸੋਚ ਕੇ ਦੇਖੋ, ਇੰਨੀਆਂ ਪੰਥ ਵਿਰੋਧੀ ਸਰਕਾਰਾਂ ਮੇਰੇ ਖਿਆਲ ਦੇ ਵਿੱਚ ਪਹਿਲਾਂ ਵੀ ਨਹੀਂ ਰਹੀਆਂ ਹੋਣ। ਜਿਹੜੀ ਬੇਅੰਤ ਬੁੱਚੜ ਦੀ ਸਰਕਾਰ ਸੀਗੀ, ਉਹ ਵੀ ਉਹਨਾਂ ਲੋਕਾਂ ਤੇ ਤਸ਼ੱਦਦ ਕਰਦੀ ਸੀ ਜਿਹੜੇ ਲੋਕ ਖਾੜਕੂ ਸੀ ਜਾਂ ਖਾੜਕੂਆਂ ਦੀ ਮਦਦ, ਜਿਵੇਂ ਉਹਨਾਂ ਨੂੰ ਘਰੇ ਠਹਿਰਾਉਣਾ, ਰੋਟੀ ਖਵਾਉਣੀ, ਦੁੱਧ ਪਿਆਉਣਾ, ਇਹਨਾਂ ਗੱਲਾਂ ਨੂੰ ਲੈ ਕੇ, ਕਿਉਂਕਿ ਉਹ ਖਾੜਕੂ ਚਲੋ ਕੋਈ ਨਾ ਕੋਈ ਕਾਰਵਾਈਆਂ ਦੇ ਵਿੱਚ ਸ਼ਾਮਲ ਹੁੰਦੇ ਸੀਗੇ। ਲੇਕਿਨ ਦਲਜੀਤ ਕਲਸੀ ਵਰਗਿਆਂ ਨੂੰ ਜਾਂ ਬਾਜੇ ਕੇ ਪ੍ਰਧਾਨ ਮੰਤਰੀ ਹੈ ਜਿਹੜਾ ਵਿਚਾਰਾ, ਮੈਨੂੰ ਤੁਸੀਂ ਦੱਸੋ ਕਿ ਬਾਜੇ ਕੇ ਦਾ ਕੀ ਕਸੂਰ ਹੈ? ਇੱਕ ਬਲੌਗਰ ਬੰਦਾ ਸਿੰਪਲ ਵਿਚਾਰਾ, ਥਾਪੀ ਮਾਰਤੀ, ਕੋਈ ਬੋਲਤੀਆਂ ਚਾਰ ਗੱਲਾਂ, ਜੇਕਰ ਉਹਦੇ ਤੇ ਐਨਐਸਏ ਲਾਈ ਜਾ ਸਕਦੀ ਆ, ਫੇਰ ਤਾਂ ਹਰ ਇੱਕ ਪੰਜਾਬੀ ਬਲੌਗਰ ਜਾਂ ਪੰਜਾਬੀ ਖਬਰਾਂ ਚਲਾਉਣ ਵਾਲਾ, ਫੇਸਬੁੱਕ ਵਾਲਾ, ਸਾਰਿਆਂ ਦੀ ਕਰਨਾ ਚਾਹੀਦਾ, ਪਰ ਐਨਐਸਏ ਲਾਉਣੀ ਚਾਹੀਦੀ ਹੈ। ਸਾਰੇ ਲੋਕ ਸਰਕਾਰਾਂ ਦੇ ਖਿਲਾਫ ਵੀ ਬੋਲਦੇ ਨੇ, ਸਰਕਾਰਾਂ ਦੀਆਂ ਨੁਕਤਾਚੀਨੀਆਂ ਵੀ ਕਰਦੇ ਨੇ, ਮੁੱਖ ਮੰਤਰੀ ਦੀਆਂ ਨੁਕਤਾਚੀਨੀਆਂ ਵੀ ਕਰਦੇ ਨੇ, ਪ੍ਰਧਾਨ ਮੰਤਰੀ ਦੀਆਂ ਨੁਕਤਾਚੀਨੀਆਂ ਵੀ ਕਰਦੇ ਨੇ, ਫਿਰ ਸਾਰਿਆਂ ਤੇ ਐਨਐਸਏ ਲਾਓ। ਇਹ ਇੱਕ ਐਡੀ ਬੇਤੁਕੀ ਮਤਲਬ ਐਨਐਸਏ ਮੈਂ ਅੱਜ ਤੱਕ ਪੰਜਾਬ ਦੇ ਵਿੱਚ ਕਦੇ ਦੇਖੀ ਸੁਣੀ ਜਾਂ ਮੇਰੇ ਖਿਆਲ 'ਚ ਕਿਸੇ ਨੇ ਵੀ ਦੇਖੀ ਸੁਣੀ ਨਾ ਹੋਵੇ। ਲੇਕਿਨ ਦੋਸਤੋ, ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਰਿਟ ਵੀ ਸੁਣਵਾਈ ਤੇ ਆ ਤੇ ਦਲਜੀਤ ਸਿੰਘ ਕਲਸੀ ਦੀ ਰਿਟ ਦੇ ਉੱਪਰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਨੋਟਿਸ ਕਰ ਦਿੱਤਾ ਗਿਆ। ਹੁਣ ਜਿਹੜੀ ਸੁਣਵਾਈ ਚੱਲ ਰਹੀ ਆ, ਉਹਦੇ ਚ ਕੋਰਟ ਐਨਐਸਏ ਨੂੰ ਸੌ ਪਰਸੈਂਟ ਨਹੀਂ ਆਪਾਂ ਕਹਿ ਸਕਦੇ ਤਾਂ ਨੜਿੰਨਵੇਂ ਪਰਸੈਂਟ ਖਤਮ ਕਰੇਗੀ ਔਰ ਬਹੁਤ ਜਲਦੀ ਭਾਈ ਅਮ੍ਰਿਤਪਾਲ ਸਿੰਘ ਤੇ ਬਾਕੀ ਉਹਨਾਂ ਦੇ ਜਿਹੜੇ ਸਾਥੀ ਨੇ ਉਹ ਬਾਹਰ ਆਉਣਗੇ ਔਰ ਅਸੀਂ ਚਾਹੁੰਦੇ ਹਾਂ ਕਿ ਉਹ ਬਾਹਰ ਆਉਣ, ਆਪਣੇ ਲੋਕਾਂ ਦੇ ਵਿੱਚ ਵਿਚਰਨ। ਜਿਹੜਾ ਉਹਨਾਂ ਨੇ ਚੋਣਾਂ ਦਾ ਐਲਾਨ ਕੀਤਾ ਹੋਇਆ, ਉਹ ਵੀ ਬਿਲਕੁਲ ਚੋਣਾਂ ਲੜਨੀਆਂ ਚਾਹੀਦੀਆਂ ਨੇ ਔਰ ਲੋਕਾਂ ਨੂੰ ਚਾਹੀਦਾ ਕਿ ਉਹਨਾਂ ਦਾ ਸਾਥ ਦੇਣ। ਸਿਰਫ ਆਪਾਂ ਨੂੰ ਪਤਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਆ। ਗੁਰੂਆਂ ਨੇ ਸਾਨੂੰ ਇਹ ਸਿਖਾਇਆ ਕਿ ਨਾ ਜ਼ੁਲਮ ਕਰਨਾ ਤੇ ਨਾ ਜ਼ੁਲਮ ਸਹਿਣਾ। ਜੇਕਰ ਹੁਣ ਜ਼ੁਲਮ ਇਹਨਾਂ ਦੇ ਉੱਪਰ ਕੀਤਾ ਗਿਆ ਤਾਂ ਇਹ ਜ਼ੁਲਮ ਨੂੰ ਸਹਿਣ ਵਾਲਾ ਬੰਦਾ ਵੀ ਗੁਰੂ ਮੁਖ ਨਹੀਂ ਹੋ ਸਕਦਾ। ਜੇ ਤੁਸੀਂ ਗੁਰਮੁਖ ਹੋ, ਜੇ ਤੁਸੀਂ ਗੁਰੂ ਦੇ ਆਸਰੇ 'ਚ ਰਹਿਣ ਵਾਲੇ ਹੋ, ਅਗਰ ਤੁਸੀਂ ਪੰਥ ਦੇ ਦਰਦੀ ਹੋ, ਤਾਂ ਤੁਹਾਨੂੰ ਆਪਣੇ ਗੁਰੂ ਦਾ ਉਹ ਜਿਹੜਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਨੂੰ ਜਿਹੜਾ ਇਹ ਦਿੱਤਾ ਹੈ ਕਿ ਜ਼ੁਲਮ ਕਰਨਾ ਤੇ ਜ਼ੁਲਮ ਸਹਿਣਾ ਪਾਪ ਹੈ, ਤਾਂ ਫਿਰ ਆਪਾਂ ਨੂੰ ਹੁਣ ਇਹਨਾਂ ਸਰਕਾਰਾਂ ਦੇ ਕੀਤੇ ਹੋਏ ਜ਼ੁਲਮ ਦੇ ਖਿਲਾਫ ਕਮ ਸੇ ਕਮ ਆਪਾਂ ਵੋਟ ਤਾਂ ਆਪਾਂ ਨੂੰ ਪਾਉਣੀ ਚਾਹੀਦੀ ਆ। ਤੇ ਇਹਨਾਂ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੋਲਿਆ ਮੁੰਡਿਆਂ ਨੂੰ, ਇਹਨਾਂ ਦੇ ਪਰਿਵਾਰਾਂ ਨੂੰ ਰੋਲਿਆ, ਇੱਕ ਵਿਅਕਤੀ ਦੇ ਨਾਲ ਦੋਸਤੋ ਬਹੁਤ ਜ਼ਿੰਦਗੀਆਂ ਜੁੜੀਆਂ ਹੁੰਦੀਆਂ ਨੇ। ਜਦੋਂ ਇੱਕ ਬੰਦਾ ਕੋਈ ਜੇਲ੍ਹ ਜਾਂਦਾ ਹੈ, ਉਹਦਾ ਸਾਰਾ ਪਰਿਵਾਰ, ਉਹਦੇ ਰਿਸ਼ਤੇਦਾਰ ਇੱਕ ਵਾਰੀ ਪਟੜੀ ਤੋਂ ਗੱਡੀ ਲਹਿ ਜਾਂਦੀ ਹੈ। ਕੋਈ ਸੌਖੀ ਗੱਲ ਨਹੀਂ ਹੈਗੀ ਇਹ। ਆਪਾਂ ਲੋਕ ਬੈਠ ਕੇ ਕੈਮਰੇ ਤੇ ਕਹਿ ਦਿੰਨੇ ਆ, ਪਰ ਫੇਸ ਕਰਨੀਆਂ ਗੱਲਾਂ ਬਹੁਤ ਔਖੀਆਂ ਨੇ। ਅਸੀਂ ਬਹੁਤ ਫੇਸ ਕੀਤੀਆਂ ਨੇ। ਜਿਹੜਾ ਬੰਦਾ ਕੋਈ ਕਿਸੇ ਚੀਜ਼ ਨੂੰ ਫੇਸ ਕਰ ਚੁੱਕਿਆ ਹੁੰਦਾ ਨਾ, ਉਹਨੂੰ ਜ਼ਰੂਰ ਉਹਦਾ ਪਤਾ ਹੁੰਦਾਗਾ ਕਿ ਇਹ ਗੱਲ ਕਿੰਨੀ ਉਹ ਆ। ਔਰ ਬਹੁਤ ਜਲਦੀ ਭਾਈ ਅਮ੍ਰਿਤਪਾਲ ਸਿੰਘ ਤੇ ਬਾਕੀ ਸਾਥੀ ਕਲਸੀ ਸਮੇਤ ਸਾਰੇ ਸਾਡੇ ਵਿੱਚ ਹੋਣਗੇ। ਇਹ ਸਾਨੂੰ ਮਾਨਯੋਗ ਕੋਰਟ ਦੇ ਉੱਪਰ ਭਰੋਸਾ ਹੈ ਕਿ ਕੁਝ ਨਾ ਕੁਝ ਜੇ ਭਰੋਸਾ ਬਚਿਆ ਤਾਂ ਕੋਰਟਾਂ ਤੇ ਹੀ ਬਚਿਆਗਾ, ਕਿ ਕੋਰਟ ਇਨਸਾਫ ਦੇਵੇਗੀ, ਐਨਐਸਏ ਨੂੰ ਖਤਮ ਕਰੇਗੀ। ਔਰ ਕਿਉਂਕਿ ਹੁਣ ਜਿਹੜਾ ਟਾਈਮ ਦਿੱਤਾਗਾ ਇਹਨਾਂ ਨੂੰ, ਸ਼ਾਇਦ ਦੋ ਹਫ਼ਤਿਆਂ ਦਾ ਟਾਈਮ ਦਿੱਤਾ ਜਾਂ ਕਿੰਨਾ, ਤੇ ਉਹਦੇ ਚ ਉਹਨਾਂ ਨੇ ਜਵਾਬ ਤਾਂ ਕੀ ਦੇਣਾ ਜੀ? ਜਵਾਬ ਤਾਂ ਆਹੀ ਆਊ ਵੀ ਉਹਦੇ ਦੀਪ ਸਿੱਧੂ ਨਾਲ ਜਾਂ ਫਲਾਨੇ ਨਾਲ ਸੰਬੰਧ ਸੀ, ਇਹ ਉਹ। ਹੋਰ ਕੋਈ ਉਹਨਾਂ ਨੇ ਹਥਿਆਰਬੰਦ ਸੰਘਰਸ਼ ਤਾਂ ਲੜਿਆ ਕੋਈ ਨਹੀਂ, ਹੋਰ ਉਹਨਾਂ ਨੇ ਕੋਈ ਦੇਸ਼ ਨੂੰ ਤੋੜਨ ਵਾਲੀ ਗੱਲ ਕੋਈ ਇਹੋ ਜਿਹੀ ਤਾਂ ਗੱਲ ਹੈ ਹੀ ਨਹੀਂ ਵੀ ਜਿਹੜੇ ਉਹਨਾਂ ਦੇ ਇਹੋ ਜਿਹੇ ਬੰਦਿਆਂ ਨਾਲ ਸੰਬੰਧ ਹੋਣ ਜਾਂ ਕੋਈ ਇਹੋ ਜਿਹਾ ਉਹਨਾਂ ਨੇ ਸੰਘਰਸ਼ ਲੜਿਆ ਹੋਵੇ, ਉਹਨਾਂ ਨੇ ਅੰਮ੍ਰਿਤ ਛਕਾਇਆਗਾ ਜਾਂ ਉਹਨਾਂ ਨੇ ਇਨਸਾਫ ਦੀਆਂ ਕੋਈ ਗੱਲਾਂ ਬੋਲੀਆਂ ਨੇ। ਹੋਰ ਇਸ ਤੋਂ ਵੱਧ ਉਹਨਾਂ ਦਾ ਕੋਈ ਦੋਸ਼ ਨਹੀਂ। ਜਿਹੜਾ ਇੱਕ ਥਾਣੇ ਵਾਲਾ ਮਾਮਲਾ ਸੀਗਾ, ਉਹ ਵੱਖਰਾ ਮਤਲਬ ਮੈਟਰ ਹੈਗਾ ਤੇ ਉਹਦੇ ਤੇ ਵੱਖਰਾ ਜਿਹੜਾ ਪਰਚੇ ਵੀ ਹੋਏ ਹੋਏ ਨੇ, ਉਹ ਇੱਕ ਵੱਖਰਾ ਮਤਲਬ ਉਹ ਹੈ। ਲੇਕਿਨ ਕਿਤੇ ਵੀ ਇਸ ਤਰ੍ਹਾਂ ਦਾ ਆਪਾਂ ਕਹਿ ਨਹੀਂ ਸਕਦੇ ਕੋਈ ਦੇਸ਼ ਨੂੰ ਤੋੜਨਾ ਜਾਂ ਕੋਈ ਦੇਸ਼ ਨੂੰ, ਜੇ ਕੋਈ ਥਾਣੇ ਦੇ ਉੱਪਰ ਵੀ ਕੋਈ ਉਹ ਝਗੜਾ ਹੋਇਆ ਸੀ ਬੰਦਿਆਂ ਨੂੰ ਉਸ ਦੀ ਲਈ, ਤੇ ਉਹਦੇ ਲਈ ਵੀ ਆਪਾਂ ਇਹ ਕਹਿ ਸਕਦੇ ਹਾਂ ਕਿ ਉਹ ਕੋਈ ਦੇਸ਼ ਦੇ ਖਿਲਾਫ ਲੜਾਈ ਨਹੀਂ ਸੀਗੀ। ਉਹ ਉਹ ਕੋਈ ਆਪਾਂ ਇਹ ਨਹੀਂ ਕਹਿ ਸਕਦੇ, ਉਹ ਇੱਕ ਲੋਕਲ ਮੁੱਦੇ ਨੇ ਤੇ ਉਹ ਉਹਦੇ ਲਈ ਵੀ ਐਨਐਸਏ ਆ ਜਿਹੜਾ ਕੋਈ ਉਹ ਨਹੀਂ। ਮੇਰੇ ਖਿਆਲ ਦੇ ਵਿੱਚ ਜਿਹੜਾ ਇਹ ਬਹੁਤ ਜਲਦੀ ਕੋਰਟ ਵੱਲੋਂ ਐਨਐਸਏ ਨੂੰ ਖਤਮ ਕੀਤਾ ਜਾਊਗਾ। ਔਰ ਆਪਾਂ ਸਾਰੇ ਚਾਹੁੰਦੇ ਹਾਂ ਕਿ ਉਹ ਆਉਣ, ਲੋਕਾਂ ਨੇ ਚੁਣਿਆ ਉਹਨਾਂ ਨੂੰ, ਲੋਕਾਂ ਦੇ ਵਿੱਚ ਵਿਚਰਨ ਤੇ ਲੋਕ ਉਹਨਾਂ ਨੂੰ ਪਰਖ ਸਕਣ ਤੇ ਲੋਕ ਅੱਗੇ ਫਿਰ ਫੈਸਲਾ ਕਰ ਸਕਣ ਕਿ ਹੁਣ ਪੰਜਾਬ ਨੇ ਜਾਂ ਪੰਥ ਨੇ ਕਿੱਧਰ ਨੂੰ ਤੁਰਨਾ ਹੈ। ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।